ਲੈ ਮੈਨੂੰ ਲੱਗਦਾ ਹੁਣ ਨਾ ਸਿਖਰ ਦੁਪਹਿਰੇ ਮੈਨੂੰ ਕੈਲੇ ਦੀ ਬਾੜੀ 'ਚ ਹੀ ਜਾਣਾ ਪਊਗਾ। ਸਬਜ਼ੀ ਬਿਨਾਂ ਵੀ ਬਹੁਤ ਔਖਾ, ਗਾਹਾਂ ਕੋਈ ਪੈਸਾ ਵੀ ਨਹੀਂ ਹੈਗਾ ਘਰੇ, ਕੀ ਕਰਾਂ? ਲਈ ਆਉਣੀ ਹੈਗੀ ਤੋੜ ਕੇ। ਇਹੋ ਜਿਹੇ ਵੇਲੇ ਹੋਊਗਾ ਦੱਸ ਬੁੜਾ ਠੇਰਾ ਕੀ ਬਾਹਰ ਨਿਕਲੂਗਾ? ਦੋ ਗੰਢੇ ਹੀ ਪੱਟ ਲਿਆਉਂਗੀ ਛੇਕੜ ਚਟਣੀ ਨੂੰ। ਹਾਏ ਨਹੀਂ ਮਰ ਜਾਣਾ, ਉਹ ਤਾਂ ਮਰਨਾ ਸਾਹਮਣੇ ਹੀ ਬੈਠਾਗਾ। ਇਹ ਤਾਂ ਸਾਣ ਜਾ ਖੇੜੀ ਨਹੀਂ ਛੱਡਣਾ ਮੇਰਾ ਇਹਨੇ। ਚੱਲ ਕੋਈ ਬੋਲੇ ਜੇ ਮੂੰਹ ਨਾ ਪੁੱਛ ਨੂੰ, ਕੀ ਪਤਾ ਮੰਨ ਹੀ ਜਾਵੇ। ਆ ਮੋਟਰਸਾਈਕਲ ਜਾ ਇਸੇ ਦੀ ਹੋਊਗਾ। ਹੋਰ ਕਹਿ ਜੀ ਕਿਵੇਂ ਹੋ?
ਓਏ ਕਿਵੇਂ ਐ? ਇੱਥੇ ਖੜ ਜਾ, ਉੱਤੇ ਨਾ ਤੋੜਦੀ, ਇੱਥੇ ਖੜਾ।
ਹਾਏ ਹਾਏ, ਦੱਸ ਕਿਵੇਂ ਤੇਰੇ ਅੰਨੀ ਆ ਗਈ, ਤੇਰੇ ਬੂਝੇ ਤੇ ਚੜ ਜੂੰਗੀ।
ਓਏ ਪਰਛਾਵਾਂ ਨਾ ਪੈ ਜੇ।
ਲੈ ਦੱਸ, ਮੈਂ ਤਾਂ ਬੰਦਿਆਂ ਵਰਗੀ ਆ।
ਨਾਤੀ ਐ? ਪਹਿਲਾਂ ਨਾਤੀ ਐ?
ਲੈ ਮੁਸ਼ਕ ਜੀ ਲੈ ਕੇ ਦੇਖ ਲੈ।
ਮੁਸ਼ਕ ਤਾਂ ਆਉਂਦੀ ਨਹੀਂ। ਕੀ ਲੈ?
ਬਸ ਮਿਲ ਨਹੀਂ ਆਉਂਦੀ ਤੈਨੂੰ?
ਮੈਨੂੰ ਤਾਂ ਪਤਾ ਹੀ ਨੀ ਲੱਗਿਆ ਕੀ ਹੋ ਗਿਆ।
ਅੱਛਾ, ਤੈਨੂੰ ਕਾਹਨੂੰ ਪਤਾ ਲੱਗਦਾ, ਸਪਰੇਅ ਚੜੀ ਪਈ ਹੂੰ।
ਹਾਂ, ਓਏ ਮੈਂ ਤਾਂ ਜੂਆਂ ਦੀ ਮੁਸ਼ਕ ਮਾਰਦੀ ਐ।
ਹਾਏ ਮਰ ਜਾਣਾ ਨਾ ਹੋਵੇ, ਦੇਖ ਲੈ ਜੂਆਂ ਦੀ ਮੁਸ਼ਕ ਮਾਰਦੀ ਮੇਰੇ ਚੋਂ ਹੈ।
ਹੋਰ ਆ ਜੂਆਂ ਵਾਲੀ ਦਵਾਈ ਲਾਈ ਹੋਈ ਏਕੜ ਨੂੰ।
ਬਸ ਲੈ ਮੈਂ ਤਾਂ ਸਿਰ ਹੀ ਢੱਕ ਲੈਣੀ ਆ। ਚੰਗਾ
ਟਕਣਾ ਕਾਹਨੂੰ ਐ, ਨੰਗੇ ਹੀ ਰੱਖ।
ਹੋਰ ਨਾ ਤੇਰੇ ਮੂਹਰੇ ਕਿਤੇ ਕੱਪੜੇ ਲਾ ਦਾ ਹੁਣ, ਜਾਣਾ ਨਾ ਹੋਵੇ।
ਤੂੰ ਮੈਨੂੰ ਐ ਦੱਸ, ਆਈ ਕਿਵੇਂ ਐ?
ਬੇ ਮੈਂ ਤਾਂ ਪੈਰਾਂ ਤੇ ਆਈ ਆ, ਤੂੰ ਮੇਰੇ ਮਗਰ ਮੱਝ ਮੰਗੋ ਕੇ ਗੜੇ ਦੀ ਇੰਨਾ ਟੁੱਟ ਪੈਣਿਆ।
ਉਹ ਮੈਨੂੰ ਹੀ ਪੁੱਛਦਾ ਮੈਂ ਲੈਣ ਕੀ ਆਈ ਐ?
ਬੇ ਤੇਰਾ ਉਹ ਲੈਣ ਆਈ ਸੀ, ਕੀ ਕਹਿੰਦੇ ਹੁੰਦੇ ਆ ਨੂੰ, ਗੰਡਾ।
ਕੀ? ਗੰਢਾ ਦੇ ਕਿੱਡਾ ਹੋ ਖੜਾ ਪੱਟਾਂ।
ਬੇ ਹੁਣ ਤਾਂ ਢਹਿ ਜਾਣਾ ਕਹਿੰਦਾ ਸੀਗਾ, ਇੱਧਰ ਹੋ ਕਰੇ ਪਰਛਾਵਾਂ ਨਾ ਪੈ ਜਾ, ਹੁਣ ਕਹਿੰਦਾ ਪੱਟ।
ਆ ਜਾ, ਆ ਜਾ, ਆ ਜਾ। ਓਏ ਆ ਜਾ ਫਿਰ, ਮੈਂ ਤਾਂ ਨਹੀਂ ਹੱਥ ਲਬੇੜੂੰਗਾ, ਹੱਥ ਤਾਂ ਤੂੰ ਲਬੇੜੇਗੀ।
ਬੇ ਸੱਚੀ ਗੱਲ, ਹੱਥ ਤਾਂ ਕਾਹਦੇ ਲਿਬੜਨੇ ਆ, ਧੋ ਕੇ ਦੇ ਦੀ।
ਹਾਂ, ਮਿਰਚ ਲੈ ਜਾ, ਐਡੀ ਵੱਡੀ ਲੌਂਕਦੀ ਐ, ਪੱਟਣੀ ਤੈਨੂੰ ਪਊ ਜਾਂ ਮੈਨੂੰ ਤੋੜ ਕੇ ਦੇਣੀ ਪਊ।
ਨਾ ਨਾ, ਮਿਰਚਾਂ ਤਾਂ ਬਸ, ਮੇਰਾ ਤਾਂ ਘਰ ਵਾਲਾ ਹੀ ਬਥੇਰਾ ਕੌੜਾ ਗਾ, ਇਹੋ ਜਿਹੀਆਂ ਮਿਰਚਾਂ ਖਵਾ ਕੇ ਤਾਂ ਹੋਰ ਚੱਕਵੀਂ ਪਈ ਛਾਲਾਂਗੇ।
ਉਹ ਫਿਰ ਬੈਂਗਣ ਲੈ ਜਾ, ਬੈਂਗਣ।
ਬੇ ਮੂੰਹ ਸੰਭਾਲ ਕੇ ਬੋਲ, ਬੈਂਗਣੀ ਕੇ ਬੈਂਗਣ ਕਹਿਣਾਗਾ।
ਅੱਛਾ, ਉਹ ਬੈਂਗਣੀ ਸੱਚ ਭੁਲੇਖੇ ਨਾਲ ਨਿਕਲ ਜਾਂਦਾ ਮੂੰਹ ਚੋਂ।
ਮੂੰਹ ਚੋਂ ਤਾਂ ਕਿਉਂ ਨਿਕਲਦਾ, ਹੋਰ ਦੱਸ ਕਿੱਥੋਂ ਨਿਕਲੂਗਾ? ਮੂੰਹ 'ਚ ਹੀ ਨਿਕਲਦੇ ਹੁੰਦੇ ਸ਼ਬਦ ਤਾਂ।
ਓਏ ਮੈਂ ਤੈਨੂੰ ਐ ਕਹਿਣਾ, ਪੋਲੀ ਜੀ ਲੈ ਜਾ, ਪੋਲੀ ਜੀ ਸਬਜ਼ੀ ਕੋਈ ਭਾਲ ਕੇ ਮੈਂ ਦੇਖਦਾ।
ਕੋਈ ਚੱਜ ਦੀ ਸਬਜ਼ੀ ਦੇ ਦੇ ਦੇਖ ਕੇ।
ਪੋਲਾ ਜਿਹਾ ਲੈ ਲੇਗੀ ਸਬਜ਼ੀ?
ਪੋਲੀ ਸਬਜ਼ੀ ਨਹੀਂ ਹੁੰਦੀ। ਵੇ ਕੀ ਬੋਲੀ ਜਾਂਦਾ ਤੂੰ?
ਓਏ ਇੱਕ ਤਾਂ ਸ਼ਿਮਲਾ ਮਿਰਚ ਹੁੰਦੀ ਐ, ਇੱਕ ਬਤਾਊ ਹੁੰਦੇ ਐ, ਤੂੰ ਲੈਣੇ ਕਿਹੜੇ?
ਸ਼ਿਮਲਾ ਮਿਰਚ ਤਾਂ ਉਹ ਥੋਥੀ ਜੀ ਹੁੰਦੀ ਆ ਸ਼ਿਮਲਾ ਮਿਰਚ, ਉਹ ਨਹੀਂ ਮੈਂ ਲੈਂਦੀ।
ਭਿੰਡੀ ਲੈ ਜਾ।
ਭਰਿੰਡੀਆਂ ਮੇਰੇ ਪਾਥਰੀਆਂ ਕਰਨੀਆਂ ਭਰਿੰਡੀਆਂ ਨਾਲ, ਦੱਸ ਵੀ ਪਤਾ ਕਿੰਨੇ ਹੁੰਦੇ ਆ।
ਪਥਰੀ ਤਾਂ 5 ਮਿੰਟਾਂ ਚ ਬਾਹਰ ਆਊ, ਦਵਾਈ ਹੈਗੀ ਆ ਸਾਡੇ ਕੋਲੇ, ਤੂੰ ਦੱਸਿਆ ਨਾ।
ਅੱਛਾ ਵੇ ਤੂੰ ਸੁੱਖਾਂ ਸੁੱਖਦਾ ਵੀ ਇਹਦੇ ਪੱਥਰੀਆਂ ਹੋਣ ਤਾਂ ਫਿਰ ਮੈਂ ਪੱਥਰੀਆਂ ਕਢਵਾਵਾਂ।
ਓਏ ਮੈਂ ਤੈਨੂੰ ਐ ਨਹੀਂ ਕਹਿੰਦਾ, ਦਵਾਈ ਹੈਗੀ ਐ ਪਥਰੀ ਕੱਢਣ ਵਾਲੀ।
ਵੇ ਸੁੱਖੀ ਸਾਂਦੀ ਮੇਰੇ ਕਿਉਂ ਪੱਥਰੀਆਂ ਕਰੀ ਜਾਂਦਾ ਵਾ ਤੂੰ?
ਆ ਹੁਣ ਤਾਂ ਬਿਲਕੀ ਜਾਂਦੀ ਐ, ਕਹਿੰਦੀ ਮੇਰੇ ਪਥਰੀਆਂ ਹੋ ਗਈਆਂ।
ਵੇ ਐ ਨਹੀਂ ਕਹਿੰਦੀ ਮੈਂ, ਭਰਿੰਡੀਆਂ ਖਾ ਕੇ ਪੱਥਰੀਆਂ ਹੋ ਜਾਂਦੀਆਂ।
ਅੱਛਾ, ਓਏ ਲੈ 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 ਲੈ, ਕੋਈ ਮਰਜ਼ੀ ਲੈ ਲੈ।
ਵੇ ਮਰਨੇ ਆ, ਵੇ ਮਰ ਜਾਣੇ, ਮੇਰੇ ਮਗਰ ਕਿਹੜਾ ਪੱਥਰੀਆਂ ਨੇ ਜਾਨਾ ਗਾ।
ਓਏ ਮੈਂ ਤਾਂ ਦੇਖਦਾ ਮੈਂ ਕਿਹਾ ਕਿ ਮਗਰ ਤਾਂ ਹੀ ਲੱਗੀ ਪਥਰੀ।
ਹਮ ਟੁੱਟ ਪੈਣਾ ਨਾ ਹੋਵੇ।
ਆ ਜਾ।
ਚੱਲ ਦਿਖਾ ਦੇ ਜੇ ਕੋਈ ਸਬਜ਼ੀ ਹੈਗੀ ਆ ਦੁਪਹਿਰੇ ਦੁਪਹਿਰੇ।
ਓਏ ਸਬਜ਼ੀ ਤਾਂ ਬਥੇਰੀ ਐ, ਆ ਦੇਖ ਐਡਾ ਬਹੁਤ ਐ।
ਨਾ ਮੈਨੂੰ ਐ ਦੱਸ, ਐਡੇ ਦਾ ਕੀ ਮਤਲਬ ਹੋਇਆ? ਤੋਰੀ ਆ ਇਹ।
ਓਏ ਤੋਰੀ ਐ, ਮੈਂ ਕਹਿੰਦਾ ਬਹੁਤ ਆ, ਕੱਚੀ ਕੱਚੀ ਐ। ਦੇਖ।
ਬੇ ਕੱਚੀ ਤਾਂ ਠੀਕ ਆ, ਪਰ ਮੁਸੀ ਜੀ ਪਈ ਹੈਗੀ, ਵਿੰਗੀ ਟੇਢੀ ਜੀ।
ਮੁਝੇ ਨੂੰ ਤੂੰ ਕੀ ਇਹਨੂੰ ਦੇਖਣਾ ਹੈ?
ਵੇ ਲੈ ਹੁਣ ਕਿੱਥੋਂ ਕਰ ਦੇਣਾ, ਛਿੱਲੂੰਗੀ, ਉਹ ਅੱਧੀ ਟੁੱਟ ਕੇ ਡਿੱਗ ਜੂਗੀ, ਥੋਥੀ ਜੀ ਐ ਤਾਂ।
ਟੁੱਟਣ ਵਾਲੀ ਨਹੀਂ, ਹੱਥ ਲਾ ਕੇ ਦੇਖ ਮਾੜਾ ਜਿਹਾ, ਫੜ ਕੇ ਦੇਖੀ, ਟੁੱਟਣ ਵਾਲੀ ਐ।
ਵੇ ਮਰਨਿਆ, ਮੇਰਾ ਕਡੋਲਾ ਫੜ ਦਾਂਗਾ।
ਫੜ ਕੇ ਦੇਖ ਦੋਨੇ ਹੱਥਾਂ ਨਾਲ।
ਵੇ ਤਾਂ ਪੋਲੀ ਜੀ ਆ ਬਸ, ਮੈਂ ਨਹੀਂ ਲੈ ਕੇ ਜਾਂਦੀ ਕੋਈ।
ਪੋਲੀ ਨਹੀਂ, ਕਾਲਡੀ ਐ, ਕਾਲਡੀ।
ਕੋਈ ਚੱਜ ਦੀ ਸਬਜ਼ੀ ਹੈਗੀ ਆ ਤਾਂ ਦਿਖਾ ਦੇ। ਮੈਨੂੰ ਤਾਂ ਐ ਸੀ, ਮੈਂ ਕਿਹਾ ਦੁਪਹਿਰੇ ਦੁਪਹਿਰੇ ਦਿਮਾਗ ਖਾਣ ਨੂੰ ਹੋਣਾ ਨਹੀਂ।
ਉਹ ਮੇਰੀ ਗੱਲ ਸੁਣ, ਆਪੇ ਤੋੜ ਲੇਗੀ ਕਿ ਮੈਂ ਦੋਨੇ ਹੱਥਾਂ ਨਾਲ ਤੋੜ ਕੇ ਦੇਵਾਂ?
ਵੇ ਤੂੰ ਹੱਥ ਕਿਉਂ ਫੜਦਾ ਮੇਰਾ? ਲੈ ਦੋਨਾਂ ਹੱਥਾਂ ਨਾਲ ਤੋੜ ਦੇ ਮੇਰੇ ਕੰਨੀਆਂ ਤਾਂ।
ਓਏ ਠੀਕ ਐ।
ਇੱਥੇ ਕੀ ਕਰਦੀਆਂ?
ਹਾਏ ਬੇ ਟੁੱਟ ਪੈਣਿਆ, ਤੂੰ ਮਾਂਗਰੀ ਰਿਹਾ ਕਰ ਮੇਰੇ, ਕਿਤੇ ਖੜ ਜਾ ਕਰ ਘਰੇ।
ਇੱਥੇ ਕੀ ਕਰਨਾ ਆ ਇਹਦੇ ਕੋਲ? ਭਲੇ ਮਾਨਸ ਹੈ।
ਬੇ ਡਾਂਸ ਕਰਨਾ ਹੀ ਆ ਮਰਨ ਜੋਗਰਾ, ਤੈਨੂੰ ਨਹੀਂ ਪਤਾ ਹੈਗਾ ਵੀ ਸਬਜ਼ੀ ਦਾ ਸਿਆਪਾ ਕਰਨਾ ਹੀ ਆ।
ਆ ਕੰਜਰ ਦੇ ਨੇ ਹੋਰ ਹੀ ਕੰਮ ਗਾਤਾ ਕਹਿ ਲਿਆ।
ਸਬਜ਼ੀ ਦਾ ਘਰੇ ਦੱਸਦਾ ਨਹੀਂ, ਘਰੇ ਲਿਆਵੇਂ।
ਵੇ ਘਰੇ ਜੇ ਤੂੰ ਖੜੇਂਗਾ ਟੁੱਟ ਪੈਣੇ ਦਾ ਫੇਰ ਹੀ ਦੱਸੂਗੀ ਤੈਨੂੰ, ਤੇ ਘਰੇ ਤਾਂ ਬੈਠੀਆਂ ਕਿ ਤੜਕੇ ਦੀ ਰੋਟੀਆਂ ਪਕਾ ਕੇ ਕੱਲੀਆਂ ਰੁੱਖੀਆਂ ਮੈਂ।
ਫਿਰ ਇਹਦੇ ਲਈ ਸਬਜ਼ੀ ਨਾ ਖਾ ਲੇਗੇ, ਦੇਊਗਾ ਤੈਨੂੰ ਗੰਢੇ ਪਰ
ਓਏ ਕੀ ਹੋ ਗਿਆ?
ਬੇ ਚੁੱਪ ਕਰ ਜਾ।
ਪਰ ਕੇ।
ਬੇ ਮੈਂ ਤਾਂ ਐਂ ਸੋਚਦੀ ਸੀ, ਮੈਂ ਆਖਾਂ, ਮੈਂ ਕਿਹਾ ਦੁਪਹਿਰੇ ਦੁਪਹਿਰੇ ਮਰਨਾ ਹੋਣਾ ਨਹੀਂ, ਐਂ ਤਾਂ ਮੈਨੂੰ ਪਤਾ ਇਹਦਾ ਵੀ ਠਰਕੀ ਆ। ਮੈਂ ਕਿਹਾ ਚੱਲ ਮੈਂ ਤੋੜ ਕੇ ਚੋਰ ਨੂੰ ਆ ਜਾਊ, ਐਂ ਨਹੀਂ ਪਤਾ ਜੈ ਖਾਣੇ ਦਾ ਇੱਥੇ ਬੈਠਾ ਪਾਣੀ ਲਾਈ ਜਾਂਦਾ।
ਇਹ ਤਾਂ ਤੈਨੂੰ ਬੈਂਗਣ
ਓਏ ਆ ਜਾ ਦੇਵਾਂ, ਲੈਂਦੀ ਤਾਂ ਹੀ ਨਹੀਂ ਤੂੰ, ਬਿੰਦਕ ਬੱਚੇ ਕਹਿੰਦੇ ਨਹੀਂ ਸਬਜ਼ੀ ਲੈਣੀ
ਹਾਂ ਹਾਂ,
ਮੈਂ ਇਹ
ਐ।
ਬੇ ਸਬਜ਼ੀ ਦੇਂਗਾ ਤੋੜ ਕੇ।
ਬੈਂਗਣ ਨਾ ਲੈ ਲੈ,
ਆਹ ਕੌਣ ਹੈ?
ਹਾਏ ਵੇ ਰੱਬਾ, ਜਿਵੇਂ ਜਾਣਦਾ ਨਹੀਂ ਹੁੰਦਾ ਵੀ ਮੇਰੇ ਘਰ ਵਾਲਾ।
ਅੱਛਾ, ਤੇਰੇ ਘਰ ਵਾਲਾ ਹੈ।
ਭੁੱਲ ਗਿਆ,
ਹਾਂ
ਮੈਂ ਮਗਰ ਕੀ ਲੈਣਾ ਹੈ ਤੇਰੇ ਇਹ?
ਲੈ ਦੇਖ ਲੈ, ਤੇ ਹੁਣ ਜਿਹੜਾ ਘਰ ਵਾਲੇ ਘਰੇ ਨਹੀਂ ਹੋਊਗੀ ਤਾਂ ਭਾਲੂਗਾ ਤਾਂ ਹੈਗਾ ਹੀ ਅਗਲਾ।
ਮੈਂ ਭੁੱਲ ਗਿਆ।
ਉਹ ਫੇਰ ਸਬਜ਼ੀ ਲੈਣ ਆਈ ਹੈ ਕੱਲੀ ਨੂੰ ਮੈਂ ਫੜਦਾ।
ਤੇਰਾ ਕੀ ਪਤਾਗਾ, ਲੱਛਣ ਨਹੀਂ ਤੇਰੇ ਚੱਜ ਦੇ।
ਤੇਰੀ ਤਵਾਰੀ ਨਹੀਂ ਹੈਗੀ ਕੰਜਰ ਦੀ।
ਉਹ ਮੇਰੀ ਗੱਲ ਸੁਣ ਲੈ, ਇਹਨੂੰ ਭੇਜ ਦੇ, ਫੇਰ ਟੁੱਟੂ ਸਬਜ਼ੀ, ਐਂ ਟੁੱਟਦੀ।
ਬੇ ਦੱਸ, ਇਹ ਕੀ ਤੇਰੇ ਹੱਥ ਫੜਦਾ?
ਉਹ ਇਹਦਾ ਪਰਛਾਵਾਂ ਪੈ ਗਿਆ, ਸਾਰੀ ਮੱਚ ਜੂ ਮੇਰੀ ਤਾਂ ਸਬਜ਼ੀ।
ਬੱਟਾ ਜਾਣਿਆ, ਤੂੰ ਹਰੇਕ ਨੂੰ ਕਹਿੰਦਾ ਨਾ ਪਰਛਾਵਾਂ, ਤੀਵੀਂ ਦਾ ਵੀ ਪਰਛਾਵਾਂ, ਬੰਦੇ ਦਾ ਵੀ ਪਰਛਾਵਾਂ, ਤੂੰ ਦੱਸ ਕੀ ਆ ਗਾਇ ਦੱਸੀ, ਤੂੰ ਬੰਦਾ ਕਿ?
ਉਹ ਮੈਂ ਬੰਦਾ ਕੱਲਾ, ਹੋਰ ਕੌਣ ਹੈ? ਕਹੀਏ ਦਿਓ ਐਡਾ ਖੜਾ, ਤੁਹਾਨੂੰ ਬੰਦਾ ਨਹੀਂ ਦੀਦਾ।
ਬੇ ਬਸ ਬਸ ਰਹਿਣ ਦੇ। ਜਦੋਂ ਤੀਵੀਂ ਬੰਦੇ ਦਾ ਪਰਛਾਵਾਂ ਪਈ ਜਾਂਦਾ, ਫਿਰ ਤੂੰ ਮੇਰੇ ਹਿਸਾਬ ਨਾਲ ਬੰਦਾ ਤਾਂ ਦੀਂਦਾ ਨਹੀਂ ਮੈਨੂੰ।
ਐਡਾ ਵੱਡਾ ਬੰਦਾ, ਐਡਾ ਵੱਡਾ ਤੇਰੇ ਖੜਾ ਸਾਹਮਣੇ ਬੰਦਾ ਕੱਲਾ, ਹੋਰ ਕੋਈ ਪਜਾਮਾ?
ਬੇ ਮਰਨਿਆ ਨਾ, ਤੂੰ ਬੰਦਾ ਤੇ ਫਿਰ ਇਹ ਵੀ ਤਾਂ ਬੰਦਾ ਹੀ ਆ।
ਉਹ ਬੰਦਾ ਤਾਂ ਇਹਨੇ ਕਦੇ ਸਬਜ਼ੀ ਤੋੜੀ ਨਹੀਂ, ਤੋੜਦਾ ਤਾਂ ਮੈਂ ਆ ਨਿੱਤ।
ਇਹੀ ਤੋੜਦਾ ਇਹਦੀਆਂ ਭਿੰਡੀਆਂ।
ਫਿਰ ਤੂੰ ਤੋੜ ਕੇ ਦੇ ਦੇ ਫਿਰ। ਹਾਂ, ਗੱਲਾਂ ਬਾਤਾਂ ਜਿਹੀਆਂ ਕਾਹਤੋਂ ਕਰਦਾ ਵੀ ਇਹ ਬੰਦਾ ਹੀ ਨਹੀਂ।
ਓਏ ਆਪਾਂ ਦੋਨੇ ਤੋੜ ਲਾਂਗੇ।
ਨਾ ਨਾ, ਮੇਰਾ ਤਾਂ ਪਰਛਾਵਾਂ ਪੈ ਜਾਊਗਾ ਬਸ।
ਓਏ ਪਰਛਾਵਾਂ ਕੀ ਪਤਾ ਚੱਜ ਨਾ ਹੋਣ ਹੀ ਲੱਗ ਜੇ, ਅੱਗੇ ਘੱਟ ਹੁੰਦਾ ਕਿਤੇ ਪੂਰੀ ਸਬਜ਼ੀ ਲੱਗਣ ਲੱਗ ਜੇ।
ਅੱਛਾ, ਫਿਰ ਹਾਂ ਤਾਰੀਫ ਜੀ ਪਹਿਲਾਂ ਕਰ ਦਿੰਦਾ। ਇਹ ਫੇਰ ਕੀ ਹੋ ਗਿਆ, ਕੋਈ ਗੱਲ ਨਹੀਂ, ਇਹ ਮੇਰੇ ਨਾਲ ਤੜਾ ਦੂਗਾ ਸਬਜ਼ੀ ਤਾਂ।
ਅੱਛਾ, ਤੂੰ ਤੋੜ ਲੇਗੀ?
ਓਏ ਕੀ ਇਹਦੀਆਂ ਸਬਜ਼ੀਆਂ ਤੋਂ ਲੈਣਾ, ਘਰੇ ਇੰਨੀਆਂ ਤਾਜ਼ੀਆਂ ਤਾਜ਼ੀਆਂ ਪਈਆਂ ਕੰਜਰਾਂ ਦੀ, ਉਹ ਬਣਾ ਲਾ ਲੈਣਾ। ਇਹ ਤੂੰ ਭਾਲਦੀ ਆ ਬੈਂਗਣ ਇੱਥੇ।
ਹਾਏ ਹਾਏ, ਬੇ ਤੂੰ ਵੀ ਉਵੇਂ ਹੀ ਬੋਲਦਾ ਜਿਵੇਂ ਇਹ ਬੋਲਦਾ।
ਇਹ ਤਾਂ ਦੁਪਹਿਰੀ ਆ ਖੜੀ ਇਹਦੇ ਕੋਲੇ।
ਬੇ ਦੁਪਹਿਰੇ ਤਾਂ ਮੇਰੀ ਗੱਲ ਸੁਣ ਲੈ ਤੂੰ। ਬੇ ਇੱਧਰ ਹੋ ਜਾ, ਤੂੰ ਦੱਸ ਰੰਨਾ ਚ ਧੰਨਾ ਕੀ ਕਰਦਾ?
ਓਏ ਮੈਂ ਤਾਂ ਇੱਧਰ ਹੁਣ
ਮੈਨੂੰ ਆਪਦੇ ਘਰ ਵਾਲੇ ਨਾਲ ਗੱਲ ਕਰ ਲੈਣ ਦੇ।
ਠੰਡਾ
ਤੂੰ ਨਾ ਐਵੇਂ ਨਾ ਗਰਮ ਹੋਇਆ ਕਰ, ਮਰ ਜਾਣਿਆ।
ਹਾਂ,
ਨਾਲੇ ਤਾਂ ਉੱਥੋਂ ਸਬਜ਼ੀ ਦੇ ਪੈਸੇ ਲਾਉਣਾ, ਮੁੱਲ ਲਿਆਉਣਾ, ਨਾਲੇ ਕੱਦੂ ਜਿਹੇ ਭਰਿੰਡੀਆਂ ਜਿੰਨਾ ਰਿੱਝਦੀਆਂ ਨੇ, ਸਪਰੇਹਾਂ ਵਾਲੀਆਂ ਹੁੰਦੀਆਂ, ਇਹ ਬਿਨ ਸਪਰੇਹਾਂ ਤੋਂ ਤਾਜ਼ੀ ਸਬਜ਼ੀ ਆ।
ਉਹ ਹੈ ਦਾ ਬਿਨਾਂ ਸਪਰੇਆਂ ਵਾਲੀ, ਲੋਕ ਕੀ ਆਖਣਗੇ ਮੈਨੂੰ ਵੀ ਦੁਪਹਿਰੇ ਕੈਲੇ ਕੋਲੇ ਜਾਂਦੀ ਹੈ।
ਬੇ ਲੋਕ ਭੈਣ ਮਰਾਉਣ ਖੜ ਕੇ, ਲੋਕਾਂ ਤੋਂ ਕੀ ਲੈਣਾ? ਬੇ ਵੇ ਫੇਰ ਕੀ ਹੋ ਗਿਆ ਸਿਖਰ ਦੁਪਹਿਰੇ, ਲੋਕਾਂ ਦਾ ਕੀ ਮੂੰਹ ਫੜ ਲੈਣਾ?
ਓਏ ਇਹਦੀ ਤਾਂ ਬਾੜੀ ਜੇ ਤੇ ਐ ਦੇਖ ਲਾ, ਸਾਰੇ ਬਾਣ ਚ ਕਿਤੇ ਪਸ਼ੂ ਦੀ ਪੈੜ ਹੈਗੀ ਆ, ਕੁੱਤੇ ਦੀ ਪੈੜ ਹੈਗੀ ਆ, ਤੂੰ ਕਿੱਧਰੋਂ ਆ ਫਸੀ ਇਹਦੇ ਵਿੱਚ? ਇਹ ਕੈਲਾ ਕਹਿੰਦੇ ਇਹਨੂੰ ਕੈਲਾ।
ਵੇ ਫੇਰ ਕੀ ਹੋ ਗਿਆ?
ਇਹਨੇ ਪਿੰਡ 'ਚ ਕੋਈ ਮੈਨੂੰ ਤਾਂ ਜਾਨਵਰ ਵੀ ਨਹੀਂ ਛੱਡਿਆ ਹੋਣਾ ਫੜੇ ਬਿਨਾਂ, ਤੈਨੂੰ ਤਾਂ ਕਿੱਥੋਂ ਛੱਡ।
ਵੇ ਫਿਰ ਮੈਂ ਕਿਹੜਾ ਘੱਟ ਆ ਗਈ? ਮੈਂ ਇਹਦੇ ਹੱਥ ਹੋਣ ਵਾਲੀਆਂ ਗੀ, ਨਾਲੇ ਤੈਨੂੰ ਚੰਗਾ ਭਲਾ ਪਤਾ ਮੈਂ ਤਾਂ
ਕਿਉਂ ਹੱਥ ਹੱਥ ਇਹਦਾ ਇੱਕ ਮਿੰਟ 'ਚ ਬਰਿਆ ਲਾ ਨਾ।
ਬਰਿਆਉਂਦਾ ਹੂੰ ਜਿਹਨੂੰ ਬਰਿਆਉਂਦਾ ਹੋ, ਮੈਨੂੰ ਕੌਣ ਆ ਬਰਿਆਉਣ ਵਾਲਾ ਜੰਮਿਆ? ਐਵੇਂ ਨਾ ਤੂੰ।
ਮੈਨੂੰ ਪੁੱਛਣ ਦੇ ਪਹਿਲਾਂ ਤਾਂ ਵੀ ਤੂੰ ਮੇਰੀ ਜਨਾਨੀ ਕੋਲ ਕੀ ਕਰਦਾ ਵਾ?
ਹਾਏ ਹਾਏ, ਵੇ ਤੂੰ ਨਾ ਲੜ ਪਈ ਉਹਦੇ ਨਾਲ ਮਰਨਿਆ।
ਓਏ ਹਾਂ
ਆ ਫੜ ਪਹਿਲਾਂ ਤਾਂ ਆਪਦਾ ਪਰਸ ਆ।
ਹਾਂ,
ਪੈਸੇ ਤਾਂ ਨਹੀਂ ਕੱਢ ਕੇ ਕਿਸੇ ਹੋਰ ਨੂੰ ਦੇ ਆਇਆ।
ਹਾਂ,
ਉਹ ਕੀ ਦੇਖਣਾ ਤੂੰ? ਐ ਬਾਹਰ ਚੱਕੀ ਜਾਂਦਾ।
ਤੂੰ ਮੇਰੀ ਜਨਾਨੀ ਨੇ ਕਿਉਂ ਝਗੜੀ ਜਾਂਦਾ?
ਜਿਨ੍ਹਾਂ ਨੇ ਸਬਜ਼ੀ ਲੈਣ ਆਈ ਐ ਤਾਜੀ,
ਹੈਂ, ਤੂੰ ਤੇਰੀ ਸਬਜ਼ੀ ਦੇ ਖੜੇ ਸੀ,
ਚੱਲ ਮੈਂ ਤੋੜ ਲਾਂ, ਦੇਖ ਲਾਂ।
ਉਹ ਤੋੜ ਲੈ।
ਮੈਂ ਤੇਰੀ ਸਬਜ਼ੀ ਦੇ ਖੜੇ ਸੀ।
ਉਹ ਬੇਟਾ ਆਪੇ ਤੋੜੂਗੀ ਹੱਥ ਨਾਲ।
ਚੱਲ ਬੰਦਾ ਲਾਈਨ ਲਾ ਜਾਂਦਾ, ਤੂੰ ਤਾਂ ਖੜੇ ਹੀ ਛੱਡਦਾ। ਚੱਲ ਮੈਨੂੰ ਬੋਲਣ ਨਹੀਂ ਦਿੰਦਾ, ਬੋਲੀ ਜਾਂਦਾ।
ਉਹ ਖੜਾ ਕਿਵੇਂ ਛੱਡਾਂ? ਸਬਜ਼ੀ ਦਾ ਬੀਜ ਦਾ ਰੇਟ ਦੇਖਿਆ ਕਿੰਨੀ ਐ, ਮਹਿੰਗੀ ਐ।
ਬਸ ਜੀ ਯਾਰ,
ਵੇ ਮਰ ਜਾਣਿਆ ਕੈਲਿਆ, ਕਿੱਥੇ ਤੇਰੀ ਬੈਂਗਣ ਬੈਂਗਣੀਆਂ ਕਿੱਥੇ ਆ?
ਹਾਂ, ਓਏ ਦੇਖਿਆ ਨੀ?
ਖਾਲੀ ਆ ਬੂਝਾ।
ਦੇਖਾਂ।
ਓਏ ਕੀ ਲੈਣਾ ਇਹਦੇ ਹੈ ਹੀ ਨਹੀਂ ਕੁਛ ਲੱਗਿਆ।
ਵੇ ਮੈਨੂੰ ਤਾਂ ਲੰਘ ਜਾਣ ਦੇ, ਉੱਤੇ ਚੜੀ ਜਾਂਦਾ ਮਰਨਾ।
ਓਏ ਦੇਖੀ ਤਾਂ ਜਾਨਾ ਕਹਿੰਦੇ ਦੇ ਉਹ
ਮੈਂ ਇਹ ਤੋਂ ਕੀ ਮੰਗੀ ਆ, ਤੂੰ ਘਰੇ ਬਹਿ ਜਾ, ਹਜੇ ਬਾਜਾ
ਵੇ ਇੱਥੇ ਕਹਿੰਦੀ ਸੀ ਵੇ ਇੱਥੇ, ਹਾਏ
ਕਿੱਧਰ ਐ? ਇੱਧਰ ਐ। ਉਹ ਮੈਨੂੰ ਤਾਂ ਭੁਲੇਖਾ ਉਹ ਕੰਜਰ ਦੇ ਉਹ ਤਾਂ ਗਗਨ ਲੈ ਗਈ ਤੋੜ ਕੇ ਕੱਲ, ਭੁੱਲ ਗਿਆ ਮੈਂ
ਬਾਜਾ, ਇਹਦੇ ਕੁਛ ਨਹੀਂ ਲੱਗੇ ਤੇ ਜੀ।
ਹਾਏ ਵੇ, ਵੇ ਤੇਰੀਆਂ ਤਾਂ ਤੀਵੀਆਂ ਨਾਲ ਹਾਜਰ ਨੇ ਮਰ ਜਾਣਿਆ।
ਤਾਂ।
ਮੈਂ ਤਾਂ ਕਹਿੰਦੀ ਹਾਂ ਛੱਡ ਖੜਾ, ਆਪਾਂ ਤਾਂ ਉਂਝ ਹੀ ਲੈ ਲਾਂਗੇ।
ਓਏ ਬਾਜ ਜਾ ਕਰਨ ਉਹ ਰਹਿਣ ਦੇ, ਰਹਿਣ ਦੇ
ਓਏ ਆ ਜਾ, ਹੋਰ ਲੈ ਜਾ ਕੁਛ।
ਹੈਂ,
ਬਾਬਾ ਗੁਰੂ, ਇਹ ਤਾਂ
ਭਿੰਡੀ
ਭਰਿੰਡੀਆਂ ਤਾਂ ਕਹਿੰਦੀਆਂ ਬੇ ਗੰਡਾ ਹੀ ਦੇ ਦੇ ਕਦਮ ਚਟਨੀ ਦਾ ਕਰ ਲੂੰ, ਮਰ ਜਾਣਾ ਮੀਲ ਤਾਂ
ਕੰਜਰਾਂ ਦੀ ਇਹੀ ਮਾੜੀ ਜਿਹੜੀ ਤੇਰੇ ਆ ਗਈ ਤੇ
ਗੰਢਾ ਲੈ ਤਾਂ ਲਵੀਂ, ਔਖੀ ਹੋਵੇਂਗੀ, ਮਗਰੋਂ ਮੱਚਣ ਲੱਗ ਜਾਂਦਾ ਹੈ ਗੰਢਾ।
ਪੱਲੇ ਤਾਂ ਪਾ ਦੇ। ਬੇ ਮਰਨਿਆ ਕਿੱਥੋਂ ਬੋਲਦਾਗਾ ਤੂੰ?
ਇਹ ਤਾਂ ਮੰਗਦੀ
ਓਏ
ਆ ਤਾਂ ਸਹੀ
ਨਹੀਂ ਆ, ਵਗ ਜਾ।
ਗੰਢਾ ਕਹਿਣਾ ਸੋਹਣੀਏ, ਨਵੇਂ ਗੰਢੇ ਆ, ਮੱਚਦੇ ਆ ਇਹ ਖਾਦੇ ਤੋਂ।
ਚਾਹੇ ਤੂੰ ਝਗੜਦਾ ਮੈਂ ਵਗ ਜਾਣਾ, ਇਹ ਸਾਰਦੀ ਨਹੀਂ।
ਹੋਰ ਲੈ ਜਾ ਦੂਜੀ ਕੋਈ ਹੋਰ ਸਬਜ਼ੀ।
ਬੇ ਜੇ ਇੱਕ ਗੰਢਾ ਦੇ ਦੇਂਗਾ ਕੀ 90 ਚ ਘਾਟਾ ਪੈਂਦਾ? ਦੋ ਕਿਆਰੀਆਂ ਭਰੀਆਂ ਨੇ, ਮਰ ਜਾਣਾ ਕੰਜੂਸਣਾ।
ਮੇਰੀ ਗੱਲ ਸੁਣ,
ਨਾ ਗਗਨ ਨੂੰ ਤਾਂ ਕਿਹੜੀ ਸੀਗੀ ਆਈ ਗਾ ਤੇਰੇ ਕੋਲ, ਉਹਦੇ ਕੋਲ ਤਾਂ ਸਾਰਾ ਬੁੱਝਾ ਤੜਵਾਤਾ ਤੂੰ।
ਉਹ ਮੇਰੀ ਗੱਲ ਤਾਂ ਸੁਣ ਲੈ, ਕੱਲੀ ਢੋਲ ਵਜਾਈ ਜਾਨੀ ਐ। ਇਹਨੂੰ ਭੇਜ ਦੇ ਫੇਰ ਤੈਨੂੰ ਨੇ ਨਾ ਪੱਟ ਕੇ।
ਹਾਂ, ਐਂ ਕਰੋ ਜੀ ਤੁਸੀਂ, ਆਹ ਲੈ ਬਟੂਆ ਤੇ ਇਹਦੇ ਚ ਪੈਸੇ ਹੁਣੀ ਲਿਆ ਕੇ ਰੱਖੇ ਸੀ ਵਿਆਜੂ, ਕਿਉਂ ਕਮਲਾ ਹੋਇਆ ਲੈ ਕੇ ਆ ਗਿਆ। ਤੂੰ ਜਾ ਤੇ ਮੈਂ ਨਾਲੇ ਤਾਂ ਗੰਢੇ ਲਿਆਉਣੀ ਆ, ਨਾਲੇ ਲਿਆਉਣੀ ਭਰਿੰਡੀਆਂ, ਦੋ ਦਿਨਾਂ ਦੀ ਸਬਜ਼ੀ ਲਿਆਉ। ਤੂੰ ਇੱਥੇ ਜੇ ਖੜ ਜੀ, ਕੋਈ ਨਾ ਮੈਂ ਆਪੇ ਲਿਆਉ।
ਠੀਕ ਹੈ, ਇਹਦੇ ਵਾਲੀ ਲੈ ਲਈ ਗਿੱਲੇ ਫਲੀਆਂ।
ਲੈ ਬੇ ਹੁਣ ਦੱਸ ਢਾਈ ਜਾਣਿਆ ਦੇ ਪੱਟ ਕੇ।
ਮੂਰੇ ਲੱਗ ਮੂਰੇ।
ਵੇ ਮੈਂ ਮੂਹਰੇ ਕੀ ਲੱਗੂ ਨਾ, ਹੁਣ ਤਾਂ ਕਹਿੰਦਾ ਸੀ ਪੜਛਾਵਾਂ ਪੈ ਜੂ ਮਰਨਿਆ,
ਓਏ ਫੇਰ ਕੀ ਹੁੰਦਾ, ਪਰਛਾਵਾਂ ਪੈ ਜੂ, ਦੁੱਗਣੀ ਲੱਗਣ ਲੱਗ ਜੂ।
ਹੁਣ ਦੁੱਗਣੀ ਕਿਵੇਂ ਲੱਗਣ ਲੱਗ ਜੂਗੀ?
ਮੂਰੇ ਲੱਗ ਮੂਰੇ।
ਲੈ ਆ ਜਾ ਕਰ ਨਾ ਮੂਹਰੇ ਤਾਂ ਮੈਂ ਲੱਗ ਜੂੰਗੀ।
ਹਾਂ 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 ਹਾਂ।
ਲੈ ਕੇ ਕਿੱਧਰ ਜਾਣਾ? ਇੱਧਰ ਇੱਧਰ ਤਾਂ ਸਬਜ਼ੀ ਕੋਈ ਆ।
ਓਏ ਪਰਲੇ ਪਾਸੇ ਦੀ ਐ, ਇੱਧਰ ਦੀ ਪੈਣਾ ਕਰੇਂਗੀ।
ਅੱਛਾ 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 ਅੱਛਾ।
ਲੈ ਪਹਿਲਾਂ ਕੰਜਰ ਦੇ ਗੰਢਾ ਤਾਂ ਲਹੂ ਲਾ ਦਿੰਦੀ ਇਹ। ਦੇਵਾਂਗੇ ਪਹਿਲੇ ਇਹਨੂੰ ਗੰਢਾ।
ਬੇ ਮਰਨੇ ਆ ਜਾ, ਕੀ ਬੋਲੀ ਜਾਨਾ?
ਹਾਂ ਹਾਂ, ਓਏ ਆਉਣਾ ਮੈਂ ਤਾਂ ਕਹਿਣਾ, ਮੈਂ ਕਿਹਾ ਤਿਲਕ ਨਾ ਗਈ ਇੱਥੇ।
ਚੰਗਾ ਹੁਣ ਦੇ ਦੇ ਗੰਡਾ ਫਿਰ।
ਲੈ ਬਹਿ ਜਾ, ਹੁਣੇ ਬਹਿ ਜਾ।
ਬੇ ਮੈਂ ਬਹਿ ਕੇ ਕੀ ਕਰਨਾ, ਟੁੱਟ ਪੈਣਿਆ।
ਉਹ ਬਹਿ ਕੇ ਪੱਟਣਾ ਪਊ, ਹੋਰ ਖੜ ਕੇ ਪੱਟੇਗੀ।
ਬੇ ਫਿਰ ਮੈਂ ਕਿਹੜਾ ਜ਼ੋਰ ਲਵਾਉਣਾ ਤੇਰਾ?
ਉਹ ਮੇਰਾ ਜ਼ੋਰ ਲੱਗ ਜੂ ਕੱਲੇ ਦਾ।
ਫਿਰ ਉਹ ਨਹੀਂ ਹੈਗੀ ਇੱਥੇ ਤੇਰੀ ਕਹੀ ਕੁਹੀ ਹੈ ਨਹੀਂ।
ਕਹੀਂ ਨਹੀਂ ਕਿਲੋੜਾ, ਹੱਥ ਪਾ ਕੇ ਫੜ ਲੈ, ਖਿੱਚ ਲੈ।
ਲੈ ਦੱਸ ਕਿੱਥੋਂ ਖਿੱਚਾਂ ਹੁਣ ਇਹਨੂੰ?
ਇੱਥੋਂ ਖਿੱਚ।
ਬੇ ਤੂੰ ਪੱਟ ਲਾ ਆਪ ਚੱਜ, ਬੇ ਚੱਜ ਦਾ ਹੱਥ ਪਾ ਲਾ ਨਾ, ਇਹ ਤਾਂ ਛੋਟਾ ਜਿਹਾ।
ਓਏ ਛੋਟਾ ਆ ਦੇਖ ਲੈ।
ਨਾ, ਇਹ ਵੀ ਨਹੀਂ ਵਧੀਆ।
ਓਏ ਓਏ ਮੋਟਾ ਬਹੁਤ ਆ, ਲੈ ਜਾ ਫਿਰ।
ਬੇ ਇਹ ਤਾਂ ਛੋਟਾ, ਤੂੰ ਚੱਜ ਦੇ ਨੂੰ ਹੱਥ ਪਾ ਲਾ।
ਓਏ ਵੱਡਾ ਲਏਗੀ, ਔਖਾ ਹੋਵੇਂਗੀ ਫਿਰ ਗੰਡਾ।
ਮਰ ਜਾਣਿਆ, ਫਿਰ ਪਹਿਲੇ ਹੀ ਕਹਦੇ ਵੀ ਗੰਡਾ ਵੱਡਾ, ਤੂੰ ਬੋਲਦਾ ਕਿਵੇਂ ਹੈਗਾ? ਮੇਰੇ ਘਰ ਵਾਲਾ ਮੈਨੂੰ ਲੱਗਦਾ ਸਹੀ ਕਹਿੰਦਾ ਹੈਗਾ।
ਓਏ ਮੈਂ ਤਾਂ ਗੰਡਾ ਕਹੀ ਜਾਂਦਾ ਗੰਡਾ।
ਇੱਥੇ ਧੁੱਪ ਦੇ ਸੇਕ ਨਾਲ ਮੇਰਾ ਮੂੰਹ ਰਾੜ ਰੱਖਿਆਗਾ।
ਓਏ ਚੁੰਨੀ ਦੀ ਛਾਂ ਕਰਦੇ ਮੈਨੂੰ ਵੀ।
ਵੇ ਮੈਂ ਤੈਨੂੰ ਦਿਸ਼ਾ ਤੈਨੂੰ ਕਦੋਂ, ਤੇਰੇ ਵੀ ਬੰਨੀ ਹੋਈ ਆ ਪੱਗ। ਮੇਰੇ ਹੱਥ ਜਾਂ ਨਾ ਲਾ ਤੂੰ ਨਾਲੇ।
ਫਿਰ ਮੈਂ ਕਰਦਾ ਨਾ ਹੱਥ ਲਾਏ ਤੇ ਤਾਂ ਕੀ ਹੋ ਗਿਆ ਤੈਨੂੰ?
ਤੇ ਹਾਂ ਹੱਥ ਜਲਾਈ ਨਾ ਲੁੱਚਾ ਜਾ ਮੈਨੂੰ ਤਾਂ ਲੱਗਦਾਗਾ।
ਓਏ ਆ ਸਿਰ ਤੇ ਲਾ ਦੇਣਾ।
ਵੇ ਬਸ ਕਰ, ਤੂੰ ਦੇਣਾ ਦੇ ਦੇ ਗੰਡਾ, ਨਹੀਂ ਮੈਂ ਜਾਨੀ ਹੈਗੀ।
ਲੈ ਦੇਵਾਂ ਹੋਰ ਲੋਟ ਇੱਧਰ।
ਵੇ ਮਰਨਾ, ਮੇਰੇ ਮਾਂਗਰ ਕੀ ਆ?
ਭਿੰਡੀ ਕਹਿਣਾ ਭਿੰਡੀ।
ਬਿੰਦਕ ਪਿੱਛੋਂ ਮਰਨਾ, ਬੋਕ ਵਾਂਗੂ ਮਾਂਗਰ ਹੋ ਜਾਂਦਾ ਕਬੀ।
ਆਇਆ ਦੇਖ, ਬਹਿ ਕੇ ਭਿੰਡੀਆਂ ਦੇਖ ਕਿੰਨੀਆਂ ਹਰੀਆਂ ਹਰੀਆਂ।
ਹਾਏ ਹਾਏ, ਮੈਨੂੰ ਤਾਂ ਲੱਗਦਾ ਮੈਂ ਫਾਸੀ ਗਈ। ਵੇ ਮੈਂ ਕਿੱਥੇ ਬਹਿ ਕੇ ਦੇਖਾਂ ਤੈਨੂੰ?
ਓਏ ਬਹਿ ਜਾ, ਓਏ ਬਹਿ ਜਾ, ਉਰੇ ਹੋਇਆ।
ਵੇ ਆ ਕੀ ਆ, ਪੁੱਟ ਕੰਡਾ ਜਾਨੀ?
ਪੁੱਟ ਕੰਡਾ ਲਏਂਗੀ ਹੁਣ? ਇਹ ਕਾਹ ਝੋੜਾ ਦੇਗੀ?
ਵੇ ਮਰਨਿਆ, ਮੈਂ ਕਿੱਥੋਂ ਲੈਣਾ ਆ? ਸਾਡੇ ਗਵਾਂਢਣ ਦੇ ਜਵਾਕ ਦੇ ਗਲ 'ਚ ਖੁਰਖਰੀ ਜੀ ਹੋ ਰਹੀ ਆ। ਕਹਿੰਦੇ ਹੁੰਦੇ ਆ ਜੇ ਪੁੱਠ ਕੰਡਾ ਵਾਲ ਕੇ ਦੇ ਦੇ ਕੁੱਜੀ 'ਚ ਤੇ ਖੁਰਖਰੀ ਲੋਟ ਹੋ ਜਾਂਦੀ ਆ। ਮੈਂ ਤਾਂ ਤਾਂ ਸੋਚਦੀ ਸੀ ਪੁੱਠ ਕੰਡਾ ਹੀ ਆ ਕਿ ਕੁਝ ਹੋਰ ਆ।
ਮੈਂ ਤਾਂ ਤੇਰੇ ਤਾਂ ਨਹੀਂ ਖੁਰਕ ਲੜਦੀ?
ਮੈਂ ਮਰਨਿਆ, ਤੇਰੇ ਨਾਲ ਕਿਤੇ ਚਲੂਣੇ ਲੜਦੇ ਹੁਣ, ਮੇਰੇ ਖੁਰਕ ਕਾਹਦੇ ਵਾਸਤੇ ਲੜਦੀ ਹੈਗੀ?
ਮੈਨੂੰ ਤਾਂ ਲੱਗਦਾ ਜਿਵੇਂ ਜੇ ਕਹੀ ਨਹੀਂ ਪੁੱਟ ਕੰਡਾ, ਜੇ ਤੇਰੇ ਲੜਦੀ ਆ ਤਾਂ ਹਟਾ ਦਾ ਨਾ।
ਵੇ ਜਵਾਕਾਂ ਨੂੰ ਦਿੰਦੇ ਹੁੰਦੇ ਆ ਕਿ ਤੇਰੀ ਐਡੀ ਉਮਰ ਹੋ ਗਈ, ਤੈਨੂੰ ਇੰਨੀ ਵੀ ਸੂਹ ਨਹੀਂ। ਪਰ ਹਾਂ, ਸੂਹ ਕਿੱਥੋਂ ਹੋਊਗੀ? ਤੇਰੇ ਕਿਹੜਾ ਨਾ ਹੋਈ ਗੱਲ, ਜੰਮਿਆ ਨਾ ਸੂਆ ਨਾ ਵਿਆਹ ਹੈ, ਤੇਰੇ ਕਿੱਥੋਂ ਪਤਾ ਹੋ?
ਜੇ ਖੁਰਕ ਲੜਦੀ ਆ ਤਾਂ ਹਟਾ ਦਾ ਨਾ ਕਹਿਲਾਂ।
ਵੇ ਕਿਹੜੀ ਖੁਰਕ ਕਹਿਣਾ ਤੂੰ?
ਓਏ ਆਹ ਕਹਿਣਾ ਪੁੱਟ ਕੰਡੇ ਵਾਲੀ।
ਹਾਂ, ਹੁਣ ਤੂੰ ਐਂ ਤਾਂ ਦੱਸ ਦੇ ਵੀ ਹੈਗਾ ਤਾਂ ਪੁੱਠ ਕੰਡੇ ਜਾਂ ਕੁਝ ਹੋਰ ਆ।
ਪੁੱਟ ਕੰਡਾ ਤਾਂ ਹੈਗਾ, ਦੇਖ ਲੈ, ਵੇਖ ਪੁੱਠੇ ਐ ਕੰਡੇ।
ਤੇਰੇ ਵਰਗੇ ਹੀ ਪੁੱਠੇ ਲੱਗਦੇ ਆ। ਚੰਗਾ ਐ ਕਰ, ਮੈਨੂੰ ਆ ਬੂਝਾ ਜਿਹਾ ਪੱਟ ਕੇ ਦੇਈ ਜੇ ਥੋੜਾ ਤੋੜ ਕੇ।
ਨਾ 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 ਨਾ, ਜੇ ਹੀ ਪਟ ਲਿਆ ਮਗਰ ਕੀ ਰਹਿ ਜੂਗਾ?
ਵੇ ਜੜਾਂ ਤਾਂ ਰਹਿ ਜਾਣਗੀਆਂ, ਹੋਰ ਹੋ ਜੂ, ਕਿਸੇ ਦਾ ਭਲਾ ਹੋ ਜੂ।
ਓਏ ਜੜਨੀ ਜੜਨੀ ਬਾਂਦੀ।
ਵੇ ਮਰਨਾ ਨਾ ਹੋਵੇ, ਵੇ ਤੂੰ ਕਿਸੇ ਪਾਸੇ ਤਾਂ ਮਾਨ ਆ ਜਾ। ਮੈਂ ਤਾਂ ਸਿਖਰ ਦੁਪਹਿਰੇ ਸਾਰਾ ਪਿੰਡ ਛੱਡ ਕੇ ਇੱਥੇ ਤੇਰੀ ਬਾੜੀ ਚ ਆਈ ਤੇ ਤੂੰ ਮੇਰੀ ਆਈ ਦੀ ਵੀ ਨੀ ਕਦਰ ਪਾਉਂਦਾ।
ਤੂੰ ਪਵਣੀ ਐ।
ਤੇ ਹੋਰ ਹੁਣ ਮੈਂ ਤੇਰੇ ਕਹੇ ਤੇ ਤਾਂ ਮੈਂ ਘਰ ਵਾਲਾ ਘਰੇ ਭੇਜਦਾ।
ਮੈਂ ਤਾਂ ਵਿੱਚ ਪਾਉਣ ਨੂੰ ਫਿਰਦਾ ਭਿੰਡੀ ਤੋੜਨ ਨੂੰ।
ਵੇ ਵਿੱਚ ਨਾ, ਵਿੱਚ ਕਿੱਥੇ ਪਾਉਣੀ ਆ? ਲਾਹਾਂ ਚੱਪਲ ਮਰਨਿਆ।
ਓਏ ਤੋੜਨ ਨੂੰ, ਸੌਰੀ ਕਹਿਣਾ ਤੋੜਨ ਨੂੰ, ਝੋਲੀ ਚ ਪਾਉਣ ਨੂੰ ਕਹਿਣਾ।
ਲੈ ਫੜ, ਪਾ ਦੇ ਝੋਲੀ ਚ, ਤੋੜ।
ਲੈ ਹੋ ਮੂਹਰੇ ਇੱਧਰ ਪਾਵਾਂ ਭਿੰਡੀ ਕਹਿਣਾ।
ਬਿੰਦਕ ਪਿੱਛੋਂ ਮਰਨ ਜੋਗ ਰਿਆ, ਮੂਹਰੇ ਕਹਿ ਦੇਣਾ ਹੋਣ ਨੂੰ। ਤੂੰ ਕਰਨ ਨੂੰ ਕੀ ਫਿਰਦਾ?
ਓਏ ਇੱਥੇ ਬੈਠੀ ਤੇ ਨਹੀਂ, ਮੈਂ ਤਾਂ ਫੂਜੀ ਦੇ ਕੋਲੇ ਬੈਠਾ, ਆਪ ਬੈਠੀ ਐ ਪਰਾਂ ਫੁੱਟ।
ਵੇ ਫਿਰ ਤੇਰੇ ਨਹੀਂ, ਤੇਰੇ ਸਬਜ਼ੀ ਤਾਂ ਲੱਗਦੀ ਆ, ਫਿਰ ਤੂੰ ਤਾਂ ਲਿਫਾਫੇ ਨਹੀਂ ਰੱਖਦਾ।
ਓਏ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਆ ਦੇਖ ਦੇਖ, ਇਹੀ ਜੀ ਹੈ ਤੋਰੀਆਂ।
ਬੇ ਇਹ ਤਾਂ ਨਿੱਕੀ ਜੀ ਆ, ਇਹ ਤਾਂ ਨਿੱਕੀ ਨਿੱਕੀ ਜੀ ਆ।
ਫਿਰ ਵੱਡਾ ਲੈਣਾ ਹੈ ਤੋਰਾ, ਉੱਥੇ ਆ ਵੱਡੀਆਂ ਬੱਲਾਂ ਤੇ।
ਵੇ ਬਸ, ਉਹ ਤਾਂ ਕੀ ਕਰਾਉਣਾ, ਤਾਂ ਮੁਸੀ ਜੀ ਆ।
ਓਏ ਮੂਸੀ ਜੀ ਸਵਾਦ ਵਾਲੀ ਲੱਗਦੀ ਹੈ ਬਾਅਦ ਚ।
ਹੁਣ ਤਾਂ ਸਵਾਦ ਆ। ਬੇ ਸਪਰੇਅ ਤਾਂ ਨਹੀਂ ਕਰੀ ਮਰਨੇ?
ਉਹ ਮੋਨੋਸੈਲ ਕਰੀਏ।
ਮਰਨ ਜੋ ਕਰਿਆ, ਪਹਿਲਾਂ ਦੱਸ ਦੇ ਮਰਵਾਵੇਂਗਾ ਬਗਾਨੀ ਧੀ ਨੂੰ?
ਓਏ ਕਾਹਨੂੰ ਕਰੀਏ ਕਹਿੰਦੇ ਉਹ ਜੋ ਮਜ਼ਾਕ ਜਿਹਾ ਕਰ ਲਿਆ।
ਟੁੱਟ ਪੈਣਾ ਫਿਰ ਮੇਰੇ ਮੂੰਹ ਦਾ ਸਵਾਦ ਗਾਲਤਾ।
ਖਾ ਲੈ ਸਮਾਰ ਕੇ, ਦੇਖ ਕਿੰਨਾ ਕੁ ਸਵਾਦ ਹੈ।
ਇਹ ਤਾਂ ਸਵਾਦ ਆ।
ਪੂਰੀ
ਐਂ ਤਾਂ ਦੱਸ ਫਿਰ ਚੌਲੇ ਤਾਂ ਨਹੀਂ ਲੱਗੇ ਹੋਏ?
ਟਮਾਟਰ ਨਾ ਲੈ ਜੇ।
ਬੇ ਟਮਾਟਰ ਹੈਗੇ ਆ?
ਇੱਥੇ ਥੋੜੀ ਐ, ਸਾਡੇ ਅੰਦਰ ਲੱਗੇ ਹੋਏ ਐ।
ਹੋਰ ਮਰਨਾ, ਟਮਾਟਰ ਖੇਤਾਂ 'ਚ ਲੱਗਦੇ ਹੁੰਦੇ ਆ ਬਾਹਰ, ਤੇ ਅੰਦਰ ਪੱਕੇ ਥਾਵਾਂ 'ਚ ਟਮਾਟਰ ਲੱਗਣਗੇ।
ਅਸੀਂ ਤਾਂ ਅੰਦਰ ਉਹ ਲਾਇਆਗਾ, ਥੱਲੇ ਕੱਚਾ ਥਾਂ ਰੱਖਿਆ ਸਮਾਜ ਚ।
ਕਮਰੇ 'ਚ ਕੱਚਾ ਥਾਂ ਰੱਖ ਕੇ ਤੇ ਫਰਸ਼ ਕੋਠੇ ਤੇ ਲਾਤਾ?
ਕੋਈ ਫਰਸ਼ ਲਾਈ ਨਹੀਂ ਕਮਰੇ 'ਚ।
ਤੇ ਤੂੰ ਕਿੱਥੇ ਰਹਿਣਾ ਫਿਰ?
ਉਹ ਤੇਰੇ ਵਾਸਤੇ ਲਾਇਆ ਵੀ ਮੈਂ ਟਮਾਟਰ ਲੈਣ ਆਏਂਗੀ।
ਹੋਰ ਮੇਰੇ ਵਾਸਤੇ ਲਾਉਂਦਾ, ਸਾਰੀ ਸਬਜ਼ੀ ਤਾਂ ਗਗਨ ਜੀ ਨੂੰ ਪਟਾ ਦਿੰਨਾ ਗਾ।
ਗਗਨ ਤਾਂ ਉੱਡ ਗਈ ਹੁਣ।
ਉੱਡ ਗਈ? ਵੇ ਕਿਹਦੇ ਨਾਲ?
ਉਹ ਤਾਂ ਉੱਡ ਗਈ, ਪਤਾ ਨਹੀਂ ਕਿਹਦੇ ਨਾਲ ਉੱਡ ਗਈ ਹੁਣ, ਸਹੁਰੀ ਪਤਾ ਹੀ ਨਹੀਂ ਰਿਹਾ।
ਤਾਂ ਹੀ ਥੱਲੇ ਧਰਨਾ ਲਾਈ ਬੈਠਾ। ਹਾਏ ਹਾਏ ਵਿਚਾਰੇ ਦਾ ਕਿਹਦੇ ਨਾਲ ਉੱਡ ਗਈ, ਫਿਰ ਤੇਰਾ ਤਾਂ ਔਖਾ ਹੀ ਹੋ ਗਿਆ ਮਰ ਜਾਣੇ ਆ।
ਮੇਰਾ ਕੀ ਔਖਾ ਹੋ ਗਿਆ? ਮੇਰੀ ਕੀ ਮਾਸੀ ਦੀ ਕੁੜੀ ਸੀ ਉਹ, ਮੇਰਾ ਔਖਾ ਹੋ ਗਿਆ।
ਬਸ ਕਰਿਆ ਕਰ, ਮੈਨੂੰ ਝਾੜਦਾ ਹੈ ਜਿਵੇਂ ਮੈਨੂੰ ਪਤਾ ਨਹੀਂ ਪਿੰਡ 'ਚ ਸਾਰਿਆਂ ਦੀ ਖਬਰ ਰੱਖਦੀ ਆ ਮੈਂ।
ਕਿਉਂ ਤੂੰ ਦੰਦ ਜੇ ਕਿਵੇਂ ਕੱਢ ਲਈ?
ਤੇ ਹੋਰ ਮੈਨੂੰ ਪਤਾ ਜ਼ਿੰਦਗੀ ਤਾਂ ਤੇਰੀ ਗਗਨ ਨਾਲ ਹੀ ਸੀ। ਚੱਲ ਕੋਈ ਨਾ, ਪੜਦੇ ਛੱਡਦੇ ਨਾ ਸਭ ਕੁਝ ਚੱਲਦਾਗਾ।
ਕਿਉਂ ਪੜਦੇ ਨੂੰ ਮੈਂ ਰੋਜ਼ ਹੀ ਸਵਾਤਾਂ ਚ ਲਈ ਫਿਰਦਾ।
ਤੇ ਉਹ ਹੋਰ ਕਾਹਦੇ ਮਾਰੀ ਆਉਂਦੀ ਹੈਗੀ ਸਬਜ਼ੀ, ਤੂੰ ਉਸੇ ਮਾਰਾ ਹੀ ਲਾਉਣਾਗਾ ਸਾਰੇ ਤਾਂ ਤੂੰ ਬੈਂਗਣ ਬੈਂਗਣੀਆਂ ਤੋੜ ਕੇ ਉਹਦੇ ਝੋਲੀ ਪਾਤੇ।
ਉਹ ਤਾਂ ਓਏ ਉਹ ਤਾਂ ਟਾਈਮ ਪਾਸ ਕਰਨ ਆ ਜਾਂਦੀ ਏ, ਆਪਦੇ ਦੁੱਖਣੇ ਰੋਣ ਆ ਜਾਂਦੀ ਏ।
ਤੇ ਫੇਰ ਤੇਰਾ ਵੀ ਟਾਈਮ ਪਾਸ ਹੋ ਜਾਂਦਾ ਸੀ।
ਮੇਰਾ ਕਾਹਦੇ ਨਾਲ ਟਾਈਮ ਪਾਸ ਹੋ ਜਾਂਦਾ ਹੈ? ਆਪਦੇ ਰੋਣੇ ਰੋਂਦੀ ਏ ਮੇਰੇ ਕੋਲੇ।
ਬੇ ਮਰ ਜਾਣਿਆ, ਤੇਰੇ ਚ ਨੀ ਕਣ ਕੰਡਾ ਸੀ, ਫਟਕਿਆ ਕੇ ਰੱਖ ਲੈਂਦਾ, ਹੋਰ ਨਾ ਕਿਉਂ ਉੱਡਦੀ ਉਹ?
ਓਏ ਮੇਰੇ ਨਾਲ ਜਦੋਂ ਗੱਲਬਾਤ ਹੀ ਨਹੀਂ ਸੀ।
ਕਿਉਂ ਕਿਉਂ ਕਹਿ ਲਿਆ? ਮੇਰੇ ਤੋਂ ਕੀ ਲੁਕਾਉਣਾ? ਕਹਿੰਦੇ ਹੁੰਦੇ ਦਾਈ ਅੱਗੇ ਢਿੱਡ ਨੀ ਲੁਕੋਈਦਾ, ਜਨਾਨੀ ਅੱਗੇ ਕਿਉਂ ਲੁਕਾਉਣਾ ਤੂੰ ਹੁਣ?
ਓਹੋ ਓਏ ਕਾਹਨੂੰ ਮਰੀ ਜਾਨੀ ਏ, ਉਹਦਾ ਘਰ ਵਾਲਾ ਪੀਂਦਾ ਦਾਰੂ, ਨਾ ਤਾਂ ਕਹਿੰਦੀ ਮੇਰੀ ਗੱਲ ਸੁਣ, ਸੌਦਾ ਲਿਆ ਕੇ ਦਿੰਦਾ। ਮੈਂ ਕਿਹਾ ਚੱਲ ਭਾਈ ਮੈਂ ਦਵਾ ਦੂੰਗਾ, ਕੈਲਾ ਦਵਾ ਦੂੰ ਸੌਦਾ।
ਫਿਰ ਇਹੀ ਤਾਂ ਗੱਲ ਐ।
ਹੈਂ
ਫਿਰ ਹੁਣ ਕੋਈ ਹੋਰ ਦਬਾਉਣ ਲੱਗ ਗਿਆ ਸੀ?
ਓਏ ਹੋਰ ਕਿਉਂ ਦਬਾਉਣ ਲੱਗ ਗਿਆ ਸੀ, ਪਤਾ ਨਹੀਂ ਕਿਹਦੇ ਨਾਲ ਚੜ ਗਈ ਟੈਂਪੂ ਤੇ।
ਫਿਰ ਮੈਨੂੰ ਲੱਗਦਾ ਤੇਰੇ 'ਚ ਹੀ ਕਰੰਟ ਨਹੀਂ ਹੋਣਾ ਮਰਨਿਆ, ਜੇ ਤੇਰੇ ਤੋਂ ਖੜਾਈ ਨਹੀਂ ਗਈ।
ਓਏ ਕਰੰਟ ਤਾਂ ਹੈਗਾ ਸੀ, ਜਣੇ ਖਣੇ ਨਾਲ ਦਾਲ ਨਹੀਂ ਖਾਧੀ ਜਾਂਦੀ ਹੁੰਦੀ।
ਤੇ ਤੂੰ ਜਣੇ ਖਾਣੇ ਨਾਲ ਹੁਣ ਉਹ ਤੈਨੂੰ ਛੱਡ ਕੇ ਵਗ ਗਈ, ਤੇ ਤੂੰ ਕਿਹਨਾਂ ਕਿਤੇ ਹੋਰ ਦਾਲ ਗਲਾ ਲਾ, ਫਿਰ ਉਹਦਾ ਕਿਹੜਾ ਜੀ ਨਹੀਂ ਕਰਦਾ।
ਤੂੰ ਗਾਲ ਲਾ ਦਾਲ ਫਿਰ।
ਫਟਾ ਜਾਣਾ, ਚੱਪਲ ਲਾ ਲੂੰ ਪੈਰ ਚੋਂ ਤੈਨੂੰ, ਮੈਂ ਇਹੋ ਜਿਹੀ ਦੀ ਨਹੀਂ ਆ।
ਲੈ ਹੋਰ ਹੁਣ ਆ ਦਾਲ ਤਾਂ
ਹਾਂ, ਮੇਰੇ ਘਰ ਵਾਲਾ ਐਡਾ ਗੱਭਰੂ ਜਵਾਨ ਹੈਗਾ, ਮੁੱਛ ਫੁੱਟ ਲੈ।
ਲੈ ਗੱਭਰੂ ਐ, ਮਰੀ ਜਾਨੀ ਐ।
ਫੇਰ ਕੀ ਹੋਗਾ ਜੇ ਮਾੜੀ ਮੋਟੀ ਦਾਰੂ ਕਬੀਲੇ ਪੀਂਦਾਗਾ, ਦਾਰੂ ਨਾਲ ਥੋੜਾ ਜਿਹਾ ਮੂੰਹ ਜਿਹਾ ਵੱਜ ਜਾਂਦਾ ਫਿਰ।
ਕੈਲੇ ਨਾ ਦੇਖ ਫਿਰ ਹੱਥ ਜੋੜ ਕੇ ਤੈਨੂੰ ਦਿਖਾਵੇਂ, ਦਾਰੂ ਵਾਲੇ ਨੂੰ ਯਾਦ ਨਹੀਂ ਕਰਨਾ।
ਬੇ ਬਹਿ ਜਾ ਟਿੱਕੇ। ਮੇਰੇ ਘਰ ਵਾਲਾ ਤਾਂ ਪਹਿਲਾਂ ਹੀ ਕਹਿ ਕੇ ਹਟਿਆ, ਕਹਿੰਦਾ ਹੈ ਨਹੀਂ ਇਹ ਚੱਜ ਦਾ। ਮੈਂ ਆਖਿਆ ਕੋਈ ਗੱਲ ਨਹੀਂ, ਮੇਰੇ 'ਚ ਤਾਂ ਹੈਗਾ ਕਣ ਕੰਡਾ, ਮੈਂ ਇਹੋ ਜਿਹੀ ਥੋੜੀ ਆਂਗੀ। ਬੇ ਫਿਰ ਦੱਸ ਤਾਂ ਦੇ ਹੁਣ, ਮੇਰੇ ਕਰਕੇ ਦੱਸ ਤੂੰ ਕਾਹਦਾ ਉਹ ਕਰ ਦਾਂਗਾ?
ਓਏ ਮੇਰੀ ਗੱਲ ਸੁਣ, ਓਏ ਮੈਂ ਤੈਨੂੰ ਬਹੁਤ ਪਿਆਰ ਕਰਦਾ, ਠੀਕ ਹੈ, ਤੇਰੇ ਮਾਰੇ ਨੇ ਤਾਂ ਹਰੀ ਭਰੀ ਸਬਜ਼ੀ ਲਾ ਕੇ ਰੱਖੀ ਐ।
ਸਾਰਾ ਕੁਛ ਤਾਂ ਉਹਦੇ ਦੀ ਲਟਾਉਂਦਾ ਸੀ ਗਗਨ ਤੇ, ਮੈਨੂੰ ਪਤਾ ਹੀ ਆ। ਪਿਆਰ ਹੈ। ਮੇਰੇ ਮਾਰੇ ਨੇ? ਵੇ ਬਹਿ ਜਾ ਚੁੱਪ ਕਰਕੇ, ਬਹਿ ਜਾ, ਬਹਿ ਜਾ, ਰਹਿਣ ਦੇ।
ਹੋਰ ਕਿਹਦੇ ਮਾਰੇ ਨੇ?
ਕੀ ਪਤਾ ਕਿਹੜੀਆਂ ਕਿਹੜੀਆਂ ਆਉਂਦੀਆਂ ਨੇ ਇੱਥੇ।
ਐਡੀ ਵੱਡੀ ਤੇਰੇ ਵਾਸਤੇ ਦੁਕਾਨ ਪਾਈ ਐ।
ਵੇ ਕਿਹੜੀ ਦੁਕਾਨ ਦੀ ਗੱਲ ਕਰਦਾ?
ਲੈ ਤੈਨੂੰ ਪਤਾ ਹੀ ਨਹੀਂ ਹੁਣ, ਨਹੀਂ ਤਾਂ ਰੋਜ਼ ਜਾਨੀ ਐ ਦੁਕਾਨ ਤੇ।
ਮੈਂ ਦੁਕਾਨਾਂ ਤੇ ਤਾਂ ਸਾਰੀਆਂ ਤੇ ਜਾਂਦੀ ਆ, ਮੈਨੂੰ ਕੀ ਪਤਾ ਤੇ ਕਿਹੜੀ ਦੁਕਾਨ ਤੇਰੀ ਆ।
ਓਏ ਕੱਪੜੇ ਦੀ, ਜਿੱਥੋਂ ਰੋਜ਼ ਕੱਪੜਾ ਲਿਆਉਣੀ ਐ।
ਬੱਟਾ ਹੀ ਜਾਣਿਆ, ਉਹ ਤੇਰੀ ਦੁਕਾਨ ਹੈ?
ਹਾਂ, ਕੈਲੇ ਦੀ ਐ, ਕੈਲੇ ਦੀ।
ਹਾਂ, ਫਿਰ ਤਾਂ ਹੀ ਤਾਂ ਦੱਸਿਆ ਨੀ। ਉਹ ਕਹਿੰਦਾ ਵੀ ਮੋਹ ਕਰਦੀ ਹੈਗੀ ਮੇਰਾ, ਹੈਂ, ਤੂੰ ਮੋਹ ਕਰਦਾ ਮੇਰਾ, ਤੇ ਉਹੀ ਗੱਲ ਤੈਨੂੰ ਤਾਂ ਐ ਹੋਗਾ ਕਿਤੇ ਸੂਟ ਨਾ ਮੇਰੇ ਤੋਂ ਫ੍ਰੀ ਲੈ ਆਵੇ।
ਓਏ ਫਰੀ ਤੈਨੂੰ ਦੇ ਦਾਂਗੇ ਸੂਟ ਪਾਉਣ।
ਨਾ ਉੱਥੇ ਤਾਂ ਤੈਨੂੰ ਮੈਂ ਕਦੇ ਦੇਖਿਆ ਨੀ ਦੁਕਾਨ ਤੇ, ਉੱਥੇ ਤਾਂ ਹੋਰ ਬੈਠਾ ਹੁੰਦਾ ਮੁੰਡਾ।
ਓਏ ਹੋਰ ਰੱਖੇ ਹੋਏ ਆ ਮੁੰਡੇ।
ਹਾਂ, ਜਾਣ ਕੇ ਨਹੀਂ ਦੇਖਿਆ, ਦੱਸਿਆ ਮੈਨੂੰ ਵੀ ਕਿਤੇ ਹੋਰ ਨਾ ਸੂਟ ਸਾਟ ਚੱਕ ਲਿਆਵੇ।
ਓਏ ਹੁਣ ਆ ਜੀ, ਹੁਣ ਕੈਲਾ ਬੈਠਾ ਹੋਊਗਾ ਉੱਥੇ।
ਦੇਖ ਲੈ ਫਿਰ, ਦਿੱਤੇ ਨਹੀਂ ਜਾਣੇ ਸੂਟ ਤਾਂ ਮੈਂ ਸਾਰੇ ਚੱਕ ਲਿਆਉਂ।
ਓਏ ਦੇਣ ਵਾਲੀ ਕੀ, ਤੂੰ ਲੈਣ ਵਾਲੀ ਬਣੀ ਸੂਟ।
ਮੈਂ ਤਾਂ ਲੈ ਆਉਂਗੀ ਚੱਕ ਕੇ, ਦੇਣ ਵਾਲਾ ਬਣੀ ਤੂੰ।
ਸੂਟ ਕਿੰਨੇ ਮਰਜੀ, ਤਕੜੇ ਤੋਂ ਤਕੜਾ ਡਿਜ਼ਾਈਨ ਆਪਣੇ ਕੋਲੇ।
ਅੱਛਾ, ਮੈਂ ਤਾਂ ਉਹ ਲਊਂਗੀ ਜਿਹੜਾ 8000 ਦਾ ਆਉਂਦਾ।
ਅੱਛਾ।
ਹਾਂ, ਬਾਹਲਾ ਹੀ ਸੋਹਣਾ ਸ਼ਰਾਰਾ ਸੂਟ।
ਹਜੇ ਭਾਵੇਂ ਇੱਥੇ ਬੈਠੀ ਆ।
ਹਾਏ ਹਾਏ, ਬੇ ਆ ਗਿਆ ਤੂੰ? ਆਹ ਤੋੜੀ ਜਾਂਦੀ ਸੀ ਸਬਜ਼ੀ ਉਹ।
ਹਾਂ,
ਬੇ ਉਹ ਪਾਣੀ ਆ ਗਿਆ ਸੀ ਸਬਜ਼ੀ 'ਚ, ਮੈਂ ਤਾਂ ਇੱਧਰ ਹੋ ਕੇ ਬਹਿ ਗਈ।
ਨਾ ਪਾਣੀ ਭੁੱਖੀ ਪਾਣੀ ਦੀ ਆਹ ਗੱਲਾਂ ਦਾ ਸੂਟਾਂ ਦੀ ਹੋਈ ਜਾਂਦੀਆਂ ਦੁਕਾਨ ਤੇ ਕਿ ਮੈਂ ਸੂਟ ਲਿਆਉਂਗੀ, ਮੈਂ 5000 ਲਿਆਊਂ, ਮੈਂ 3000 ਵਾਲਾ ਲਿਆਊਂ।
ਬੇ ਨਹੀਂ, ਮੈਂ ਤਾਂ ਨਾ ਦੂਜਾ ਦੇਖਣ ਬਹਿ ਗਈ। ਮੈਂ ਕਿਹਾ ਪੁੱਟ ਕੰਡਾ ਗਾ, ਉਹ ਗੁਆਂਢੀਆਂ ਨੂੰ ਲੋੜ ਸੀ, ਮੈਂ ਤਾਂ ਉਹੀ ਬਹਿ ਗਈ। ਲੈ ਕਰੀ ਖੜੀ ਹੱਥ ਫੜ ਕੇ ਕਰਾ।
ਸੱਦੀ ਜਾਂਦਾ ਹੁਣ ਦੁਕਾਨ ਤੇ, ਦੁਕਾਨ ਤੇ ਕਹਿੰਦਾ, ਦੁਕਾਨ ਤੇ ਆ ਜੀ।
ਆਏ ਹਾਏ, ਬੇ ਨਹੀਂ ਕਿਹਾ, ਇਹ ਤਾਂ ਉਹੀ।
ਮੈਂ ਕਦੋਂ ਦਾ ਸੁਣੀ ਜਾਂਦਾ।
ਚੱਪ, ਤੂੰ ਲੈਣ ਕੀ ਆ ਗਿਆ ਮਗਰ ਮੇਰੇ?
ਹੁਣ ਤੈਨੂੰ ਕੰਦੀਆਂ ਨਹੀਂ ਹੋ ਗਿਆ, ਮੈਨੂੰ ਇਹ ਕਹਿੰਦੇ ਛੱਡੀ
ਓਏ ਕੀ ਹੋ ਗਿਆ ਓਏ?
ਕੀ ਬੋਲਿਆ ਸੀ ਤੂੰ ਹੁਣ?
ਵੀ ਕਹਿੰਦੇ ਨੇ ਛੱਡੀ
ਕੈਲੇ ਨੇ ਕਿ ਮੈਨੂੰ ਰੱਸੇ ਨਾ ਬੰਨਿਆ ਇੱਥੇ।
ਉਹ ਆਏ ਵੀ ਗੱਲਾਂ ਬਾਤਾਂ 'ਚ, ਉਹ ਗੱਲਾਂ ਬਾਤਾਂ ਮੈਂ ਕਰੀ ਜਾਂਦਾ ਹੋਊਗਾ।
ਓਏ ਖੜੀ ਐ ਤੇਰੇ ਸਾਹਮਣੇ, ਤੂੰ ਸਹੀ ਸਲਾਮਤ ਖੜੀ ਐ ਕੈਲੇ ਤੇ ਉਹੀ ਗੁਫਰ ਤੋਂ ਲਈ ਨਾ ਓਏ ਤੂੰ।
ਉਹ ਗੱਲਾਂ 'ਚ ਮੈਂ ਉਹ ਛੱਡਦਾ ਹੀ ਨਹੀਂ ਹੈਗਾ, ਬਸ ਲਾਈ
ਹੋਰ ਉਧਰ
ਗੱਲਾਂ ਮਾਰਨ ਵਾਸਤੇ ਹੁੰਦੀ ਐ।
ਜਾਂਦਾ। ਹਾਂ, ਫਿਰ ਮੈਨੂੰ ਪਤਾ ਵੀ 2 ਘੰਟੇ ਹੋ ਗਏ ਮੈਂ ਲਾਈ ਜਾਂਦਾ।
ਹਾਂ, 2 ਘੰਟਿਆਂ ਨੂੰ ਕਿਹੜਾ ਮੈਂ ਫੜ
ਚੰਗਾ, ਚੱਲ ਚੱਲ ਚੱਲ, ਚੱਲੀਏ, ਚੱਲ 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 ਚੱਲ।
ਉਹ ਤਾਂ ਮੈਂ ਅੱਠ ਦੇ ਇੰਜਣ ਵਾਂਗੂ ਵੱਧਦਾ ਹੈਗਾ।
ਬੇ ਮਰਨਿਆ, ਮੈਂ ਆਉਂਗੀ ਦੁਕਾਨ ਤੇ, ਚੰਗਾ ਤੈਨੂੰ
ਹੁਣ ਤਾਂ ਮਿੱਠੀਆਂ ਗੱਲਾਂ 'ਚ ਆ ਕੇ
ਓਏ ਆ ਜੀ, ਇਹਨੂੰ ਟਾਲ ਕੇ ਆਈ।
ਸੂਟ ਕੱਢ ਕੇ ਰੱਖੀ। ਬੇ ਆਪੇ ਟਾਲ ਆਉਂਗੀ, ਤੂੰ ਮਾੜਾ ਜਿਹਾ ਹੁਣ ਹੋਰ ਨਾ ਕਿਤੇ ਨਿਗਾਹ ਮਾਰੀ।
ਓਏ ਮੈਂ ਕਿਤੇ ਨਹੀਂ ਮਾਰਦਾ ਤੇ
ਹਾਂ, ਚੰਗਾ, ਬਾਏ।
ਲੈ ਕੇ ਲੈ ਕੰਜਰ ਦਾ ਸਬਜ਼ੀ ਤਾਂ ਲਾ ਲਈ ਹਰੀ ਭਰੀ, ਸਬਜ਼ੀ ਹੋ ਵੀ ਸੁੱਖ ਨਾਲ ਵਧੀਆ ਗਈ। ਤੇ ਹੁਣ ਇਹਦਾ ਆਉਣਾ ਜਾਣਾ ਲੱਗਿਆ ਰਹੂਗਾ। ਤਾਂ ਕਰ ਇਹਦਾ ਘਰ ਵਾਲਾ ਨਾ ਜਿਹੜਾ ਕੰਜਰ ਦਾ ਨਿਗਾਹ ਰੱਖਦਾ ਹੈ, ਕਦੋਂ ਜਾਂਦੀ ਹੈ ਕਦੋਂ ਆਉਂਦੀ ਹੈ। ਇਹਨੂੰ ਸੱਦਾਂਗੇ ਕੱਪੜੇ ਵਾਲੀ ਦੁਕਾਨ 'ਚ, ਉੱਥੇ ਦੋ ਹੱਥ ਜੋੜਾਂਗੇ ਇਹਦੇ ਨਾਲ, ਊਂ ਨਹੀਂ ਲੋਟ ਆਉਂਦੀ ਹੱਥ। ਚੱਲ ਕਹਿ ਲਿਆ, ਮੈਂ ਕਹਿ ਲਿਆ ਆਪਣੇ ਧੋਈ ਜਾਂਦੀ ਹੈ ਤਾਂ ਕੱਪੜੇ ਕਿੱਥੋਂ ਭਾਂਡੇ ਧੋਈ ਜਾਂਦੀ ਹੈ, ਕਹਿੰਦੇ ਪਿਛਲੇ ਪਾਸੇ ਦਿਸੀ ਨਹੀਂ।
ਚੱਲ ਨਵੇੜਦਾ ਕੰਮ। ਬੇ ਕਹਿ ਲਿਆ, ਬੇ ਮਰ ਜਾਣਿਆ, ਆਉਂਦੀ ਸੀ ਮੈਂ ਭਾਂਡੇ ਜੀ ਥੋੜੇ ਜਿਹੇ ਮਾਂਜ ਕੇ, ਮੈਂ ਕਿਹਾ ਚੱਲ ਆਥਣ ਹੋਈ ਜਾਂਦਾ, ਮੈਂ ਕਿਹਾ ਮੈਂ ਸੂਟ ਲੈ ਕੇ ਆਉਂਦੀ, ਦੁਕਾਨ ਤੇ ਹੀ ਆਉਂਦੀ ਸੀ।
ਹਾਂ ਓਏ ਤੂੰ ਕਾਹਨੂੰ ਆਉਂਦੀ ਸੀ?
ਮੈਂ ਕਿਹਾ ਤਿਆਰ ਹੋਣ ਨੂੰ ਕੀ ਆ, ਆਈਂ ਵਗ ਜੂ। ਗੱਲ ਕਰ, ਮੈਂ ਕਿਹਾ ਜੇ ਭਾਂਡੇ ਛੱਡ ਕੇ ਬਾਗੀ ਆ, ਮਰ ਜਾਣਾ ਮੇਰੇ ਘਰ ਵਾਲਾ ਤਾਂ ਹੀ ਕਹੀ ਜਾਊਗਾ ਛੱਡ ਕੇ ਭਾਂਡੇ ਜੂਠੇ ਕਿੱਧਰ ਜਾ ਵੜੀ।
ਓਏ ਝੂਠੇ ਮੈਂ ਮਾਰਦਾ ਨਾ।
ਵੇ ਨਾ ਨਾ, ਤੂੰ ਜੂਠੇ ਭਾਂਡੇ ਮਾਂਜਣਾ ਆ, ਦੱਸ ਮੇਰੇ ਘਰੇ ਲੱਗ ਗਈਆਂ ਕੋਈ।
ਲੈ ਮੇਰੀ ਗੱਲ ਸੁਣ, ਆ ਤੇਰੇ ਵਾਸਤੇ ਸੂਟ ਲੈ ਕੇ ਆਇਆ, ਤੂੰ ਤਾਂ ਨਹੀਂ ਆਈ।
ਵੇ ਸੱਚੀ ਤੇ ਖੜ ਜਾ, ਹੱਥ ਧੋ ਲਾ, ਸੂਟ ਲਿਬੜ ਜੂ ਮੇਰਾ ਤਾਂ।
ਹੱਥ ਧੋ ਲਾ ਜਰਕ ਨੇ, ਲਿਬੜੇ ਹੱਥ ਨਾਲ ਲਾ ਦੀ, ਦਾਗ ਪੈ ਜੂ।
ਵੇ ਜਿਉਂਦਾ ਵਸਦਾ ਵੇ ਹਾਏ ਹਾਏ ਵੇ, ਸੂਟ ਤਾਂ ਭਲਾ ਹੀ ਸੋਹਣਾ ਗਾ।
ਸੋਹਣਾ ਨਾ?
ਚੱਲ ਰੰਗ ਵੀ ਮੇਰੇ ਮਨਪਸੰਦ ਦਾ ਲੈ ਕੇ ਆਇਆਗਾ, ਫੜ ਕੇ ਰੱਖ ਚੰਗਾ।
ਫੜ ਲਿਆ।
ਵੇ ਐਂ ਕਿਉਂ, ਤੂੰ ਤਾਂ ਗੱਲ ਮਜ਼ਾਕ ਚ ਕਰਦਾ ਹੁੰਨਾਗਾ।
ਓਏ ਲੈ ਫੜ ਲਿਆ, ਹੁਣ ਮੈਂ ਇਹਨੂੰ ਫੜੀ ਰੱਖਾਂ।
ਘਰੇ ਆ ਬੇਟਾ।
ਵੇ ਉਹ ਗੱਲ ਤਾਂ ਸੁਣ ਲੈ।
ਓਏ ਓਏ, ਕੀ ਕਹੀ ਜਾਂਦਾ ਓਏ?
ਹਾਏ ਹਾਏ ਵੇ ਰੱਬਾ, ਵੇ ਮਰ ਜਾਣਿਆ।
ਸੂਟ ਦੇਣਾ ਓਏ। ਓਏ ਓਏ, ਕਾਹਨੂੰ ਓਏ?
ਵੇ ਗੱਲ ਤਾਂ ਸੁਣ ਲਿਆ ਕਰ। ਵੇ ਕਿਉਂ ਕੁੱਟੀ ਜਾਂਦਾ ਉਹਨੂੰ?
ਨੀ ਮਰਵਾਤਾ ਨੀ।
ਵੇ ਛੱਡ ਦੇ।
ਘਰੇ ਭਾਈ ਬੈਠੀ ਆ ਫਿਰ।
ਵੇ ਖੜਤਾ ਜਾ,
ਨੀ ਆ ਤਾਂ ਫੜ ਲਿਆ ਆਪਦਾ।
ਅਰੇ ਤੂੰ ਮਾਰਨ
ਖੜ ਜਾ, ਵੇ ਖੜ ਜਾ।
ਓਏ ਕੀ ਕਹੀ?
ਵੇ ਉਹਨੂੰ ਕਾਹਤੋਂ ਕੁੱਟਦਾ?
ਘਰੇ ਭਾਈ ਬੈਠੀ ਆ ਮੌਜ ਨਾਲ।
ਵੇ ਘਰੇ ਕਿੱਥੋਂ ਬਿਠਾਈ ਬੈਠੀ ਆ? ਆ ਸੂਟ ਆਰਡਰ ਕਰਿਆ ਸੀਗਾ, ਪਾਰਸਲ ਵਾਲਾ ਆਪਣਾ ਘਰ ਪੁੱਛੀ ਜਾਂਦਾ ਸੀ।
ਹੋਰ ਭੁੱਖੇ ਆਰਡਰ ਦੀ
ਉਹ ਇੱਕ ਤੇ ਫੜਾਉਣ ਆ ਗਿਆ, ਕਹਿੰਦਾ ਮੈਂ ਜਾਣਦਾ ਉਹਨਾਂ ਦਾ ਘਰ, ਸੂਟ ਫੜਾਉਣ ਆਇਆ ਸੀ।
ਦੁਕਾਨ ਇਹਦੀ ਦੁਕਾਨ ਆ ਆਪਦੀ ਲੀੜਿਆਂ ਦੀ।
ਕਿਹਦੀ? ਇਹਦੇ ਕੈਲੇ ਦੀ।
ਹਾਂ,
ਫਿਰ ਜੇ ਦੁਕਾਨ ਤੇ ਦੇ ਕੇ ਆਪਾਂ ਨੂੰ ਕੀ ਆ, ਮੈਂ ਤਾਂ ਪੈਸੇ ਜਦੋਂ ਉਹੀ ਗੱਲ
ਆ ਫਿਰ ਆਨੇ ਬਹਾਨੇ ਆਉਂਦਾ।
ਆਨੇ ਬਹਾਨੇ ਕਾਹਦੇ ਆਉਂਦਾ, ਫੜਾਉਣਾਗਾ ਫਿਰ ਕਿੱਡੀ ਕੁ ਗੱਲ ਆ।
50 ਰੁਪਈਏ ਦਾ ਸੂਟ ਪੈਂਦਾ ਇਹਨੂੰ ਤੇ ਲਾ ਆਊਗਾ 1000 ਰੁਪਈਆ।
ਫਿਰ ਮੈਨੂੰ ਕੀ ਪਤਾ ਵੀ ਆਨਲਾਈਨ ਵੀ ਇਹੀ ਵੇਚਦੇ ਆਗੇ। ਇਹ ਤਾਂ ਕਹਿੰਦਾ ਤੇਰਾ ਪਾਰਸਲ ਆਇਆ ਪਿਆ ਸੀ, ਫੜਾਉਣ ਆ ਗਿਆ।
ਇਹਦਾ ਬਾਲਾ ਲੰਡਾ ਲੁੱਚਾ, ਤੈਨੂੰ 20 ਵਾਰੀ ਦਾ ਕਹਿੰਦਾ ਵੀ ਲੰਡਾ ਲੁੱਚਾ, ਲੰਡਾ ਲੁੱਚਾ, ਇਹਦੇ ਲਵੇ ਨਾ ਲੱਗੇ।
ਵੇ ਹੋਵੇ ਫਿਰ ਆਪਦੇ ਘਰੇ ਆ ਲੰਡਾ ਲੁੱਚਾ, ਦੱਸ ਮੇਰਾ ਕੀ ਲਾ ਕੇ ਲੈ ਗਿਆ। ਲੈ ਫੜ ਸੂਟ ਫੜ, 6-7 ਹਜ਼ਾਰ ਦਾ ਫਾਇਦਾ ਹੋ ਗਿਆ।
ਸੂਟ ਭਾਰ ਮੈਨੂੰ ਜਗਾ ਦੇਣਾ।
ਐਵੇਂ ਮਰ ਜਾਣ। ਮੈਂ ਭਾਂਡੇ ਮਾਂਜ ਲਿਆਵਾਂ। ਹੋ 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 ਹੋ, ਹਾਏ ਹਾਏ, ਆ ਰੱਬਾ ਜਿਹੜੀ ਜ਼ਬਾਨ ਦਿੱਤੀ ਆ ਵਧੀਆ, ਜਿਹੜੀ ਪਲਟ ਜਾਂਦੀ ਆ। ਜੇ ਇਹ ਚ ਹੱਡੀ ਹੁੰਦੀ ਨਾ, ਇਹ ਜ਼ਬਾਨ ਮੈਨੂੰ ਲੱਗਦਾ ਟੁੱਟੀ ਜਾਂਦੀ। ਕਿੰਨੀਆਂ ਗੱਲਾਂ ਪਲਟਣੀਆਂ ਪੈਂਦੀਆਂ, ਇੱਕ ਸੂਟ ਪਿੱਛੇ ਕਿੰਨਾ ਝੂਠ ਬੋਲਣਾ ਪੈ ਗਿਆ। ਚੱਲ ਇੰਨਾ ਚੰਗਾ ਇਹ ਘਰ ਵਾਲਾ ਮੇਰੇ ਨਰਮ ਆ ਜਿਹੜਾ ਮੰਨ ਜਾਂਦਾ। ਵਗ ਗਿਆ ਕੈਲਾ ਕੇ ਖੜਾ ਹੈਗਾ, ਵਗ ਗਿਆ ਮੈਨੂੰ ਲੱਗਦਾ ਛੱਤਰ ਖਾਣਾ ਸੀ ਵਿਚਾਰਾ।